ਪਠਾਨਕੋਟ ਦੇ ਹਲਕਾ ਭੋਆ ਦੇ ਵਿੱਚ ਪੈਂਦੇ ਪਿੰਡ ਨੌਸ਼ਹਿਰਾ ਖੁਰਦ ਦੇ ਕੋਲ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਇੱਕ ਨਿੱਜੀ ਸਕੂਲ ਬੱਸ ਜਿਹੜੀ ਬੱਚਿਆਂ ਦੇ ਨਾਲ ਭਰੀ ਹੋਈ ਸੀ, ਬੱਚਿਆਂ ਨੂੰ ਘਰ ਛੱਡਣ ਜਾ ਰਹੀ ਸੀ ਤੇ ਇੱਕ ਰੇੜੇ ਨੂੰ ਕ੍ਰਾਸ ਕਰਦੀ ਹੋਈ ਸਟੀਅਰਿੰਗ ਜਾਮ ਹੋਣ ਕਾਰਨ ਨਾਲੇ ਦੇ ਵਿੱਚ ਪਲਟ ਗਈ। ਤੇ ਦੱਸ ਦਈਏ, ਬੱਸ ਵਿੱਚ ਦੋ ਦਰਜਨਾਂ ਤੋਂ ਜ਼ਿਆਦਾ ਬੱਚੇ ਜਿਹੜੇ ਨੇ ਉਹ ਮੌਜੂਦ ਸਨ ਤੇ ਸਕੂਲ ਟੀਚਰ ਵੀ ਸਨ, ਜਿਸ ਦੇ ਚਲਦੇ ਬੱਸ ਪਲਟਣ ਦੇ ਕਾਰਨ ਕੁਝ ਬੱਚਿਆਂ ਦੇ ਸੱਟਾਂ ਵੀ ਲੱਗੀਆਂ ਨੇ ਤੇ ਇੱਕ ਟੀਚਰ ਦੇ ਗੰਭੀਰ ਸੱਟਾਂ ਵੀ ਲੱਗੀਆਂ ਨੇ। ਉੱਥੇ ਹੀ ਸਥਾਨਕ ਲੋਕਾਂ ਨੇ ਬੱਸ ਦੀ ਖਿੜਕੀ ਤੋੜ ਕੇ ਬੱਚਿਆਂ ਨੂੰ ਬੜੀ ਮੁਸ਼ਕਿਲ ਦੇ ਨਾਲ ਬਾਹਰ ਕੱਢਿਆ ਤੇ ਜਿਨ੍ਹਾਂ ਬੱਚਿਆਂ ਤੇ ਅਧਿਆਪਕਾਂ ਦੇ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਇਲਾਜ ਦੇ ਲਈ ਭੇਜਿਆ ਗਿਆ। ਤੇ ਉੱਥੇ ਹੀ ਅ, ਸਥਾਨਕ ਲੋਕਾਂ ਨੇ ਸਕੂਲੀ ਬੱਸ ਪੁਰਾਣੀ ਹੋਣ ਕਾਰਨ ਅਤੇ ਉਸ ਦੀ ਮੁਰੰਮਤ ਨਾ ਹੋਣ ਕਾਰਨ ਜਿਹੜੇ ਨੇ ਆਰੋਪ ਲਗਾਏ ਨੇ, ਤਾਂ ਸਕੂਲ ਪ੍ਰਬੰਧ ਪ੍ਰਬੰਧਕਾਂ ਨੇ ਵੀ ਇਸ ਨੂੰ ਜਿਹੜਾ ਹੈ ਕਬੂਲਿਆ ਹੈ ਤੇ ਆਪਣੀ ਗਲਤੀ ਜਿਹੜੀ ਹੈ ਸੁਧਾਰਨ ਦੀ ਗੱਲ ਰੱਖੀ ਹੈ। ਤੇ ਇਸ ਬਾਰੇ ਸਥਾਨਕ ਲੋਕਾਂ ਨੇ ਜਾਣਕਾਰੀ ਦਿੰਦੇ ਕਿਹਾ ਹੈ ਕਿ ਜਦੋਂ ਉਹਨਾਂ ਨੇ ਬੱਸ ਪਲਟਦੀ ਹੋਈ ਦੇਖੀ ਤਾਂ ਬੜੀ ਮੁਸ਼ਕਿਲ ਦੇ ਨਾਲ ਸਕੂਲੀ ਬੱਚਿਆਂ ਅਤੇ ਅਧਿਆਪਕਾਂ ਨੂੰ ਬਾਹਰ ਕੱਢਿਆ, ਜਿਸ ਦੇ ਚਲਦੇ ਕੁਝ ਬੱਚਿਆਂ ਦੇ ਸੱਟਾਂ ਵੀ ਲੱਗੀਆਂ ਨੇ ਤੇ ਅਧਿਆਪਕ ਵੀ ਜਿਹੜੇ ਨੇ ਉਹ ਗੰਭੀਰ ਸੱਟਾਂ ਦੇ ਨਾਲ ਜ਼ਖਮੀ ਹੋ ਗਏ ਨੇ। ਉਹਨਾਂ ਕਿਹਾ ਹੈ ਕਿ ਸਕੂਲ ਦੀ ਬੱਸ ਕਾਫੀ ਪੁਰਾਣੀ ਲੱਗ ਰਹੀ ਸੀ ਅਤੇ ਜਦੋਂ ਮੌਕੇ ਤੇ ਪਹੁੰਚੇ ਤਾਂ ਸਕੂਲ ਪ੍ਰਬੰਧਕਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਸ ਗਲਤੀ ਨੂੰ ਕਬੂਲਿਆ ਹੈ ਤੇ ਬੱਸ ਦੇ ਵਿੱਚ ਖਰਾਬੀ ਸੀ, ਪਰ ਹੁਣ ਅੱਗੇ ਤੋਂ ਇਹ ਆਪਣੀਆਂ ਨਵੀਆਂ ਬੱਸਾਂ ਜਿਹੜੀਆਂ ਨੇ ਉਹ ਭੇਜਣਗੇ ਤਾਂ ਕਿ ਬੱਚਿਆਂ ਨੂੰ ਤੇ ਅਧਿਆਪਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਜਿਹੜਾ ਖਰੋਟਾ ਦਾ ਰਹਿਣ ਵਾਲਾ ਜੀ। ਮੈਂ ਬੱਸ ਦੇ ਪਿੱਛੇ ਪਿੱਛੇ ਇਨਵਰਟਰ ਲੈਣ ਲਈ ਆਪਾਂ ਸਰਨੇ ਜਾ ਰਹੇ ਸੀ, ਇਨਵਰਟਰ ਚੇਂਜ ਕਰਵਾਉਣ ਜਾ ਰਹੇ ਸੀ। ਦੇਖ ਕੇ ਅਚਾਨਕ ਰੇੜਾ ਕ੍ਰਾਸ ਲਾਗੋ ਜੀ, ਨੇ- ਰੇੜਾ ਕ੍ਰਾਸ ਕੀਤਾ, ਉਹ ਬੱਸ ਇੱਕਦਮ ਖਿੱਚਦੀ ਹੋਈ ਨੀਚੇ ਨਾਲੇ 'ਚ ਡਿੱਗੀ। ਆਪ ਡਰਾਈਵਰ ਨੇ ਖਿੜਕੀ ਖਿੜਕੀ ਵਿੱਚੋਂ ਨਿਕਲਿਆ, ਅਸੀਂ ਤੋੜੀ ਖਿੜਕੀ ਉਹਦੀ ਔਰ ਬੱਚਿਆਂ ਨੂੰ ਇੱਕ ਇੱਕ ਕਰਕੇ ਬਾਹਰ ਨਿਕਾਲਿਆ। ਔਰ ਇੱਕ ਮੈਡਮ ਸੀ ਅੰਦਰ ਵਿਚਾਰੀ ਫਸੀ ਹੋਈ, ਉਹਦੇ ਪੈਰ ਲੱਤ ਦੇ ਉੱਤੇ ਸਟੱਪਨੀ ਡਿੱਗੀ ਹੋਈ ਸੀ। ਉਸ ਮੈਡਮ ਨੇ ਸਾਨੂੰ ਬੋਲਿਆ ਕਿ ਪਹਿਲੇ ਮੈਨੂੰ ਛੱਡੋ, ਮੈਨੂੰ ਨਹੀਂ ਕੱਢਣਾ, ਪਹਿਲੇ ਮੇਰੇ ਬੱਚਿਆਂ ਨੂੰ ਕੱਢੋ ਬਾਹਰ। ਫਿਰ ਅਸੀਂ ਇੱਕ ਇੱਕ ਕਰਕੇ ਸਾਰੇ ਬੱਚੇ ਬਾਹਰ ਨਿਕਾਲੇ। ਇੱਕ ਗੁਰਪਾਲ ਸਿੰਘ ਲੜਕਾ ਨਾਈਨਥ ਕਲਾਸ ਦਾ, ਉਹਨੇ ਅੰਦਰੋਂ ਸਾਰੇ ਬੱਚੇ ਸਾਨੂੰ ਪਕੜਾਇਆ ਬਾਹਰ ਮੈਨੂੰ।
ਕਿੰਨੇ ਕੁ ਬੱਚੇ ਸੀਗੇ ਵਿੱਚ?
ਵਿੱਚ ਇਹਦੇ ਵਿੱਚ ਕੋਈ ਵੀਹ ਪੱਚੀ ਬੱਚੇ ਸੀ, ਵੀਹ ਪੱਚੀ ਅਪਰੋਕਸੀਮੇਟ ਅਪਰੋਕਸੀਮੇਟਲੀ।
ਸੱਟ ਸੁੱਟ ਵੀ ਲੱਗੀ ਹੈ ਕਿਸੇ ਬੱਚੇ ਦੇ? ਸੱਟ ਸੁੱਟ ਵੀ ਲੱਗੀ ਹੈ ਬੱਚੇ ਦੇ ਕਿਸੇ ਦੇ?
ਹਾਂ, ਇੱਕ ਬੱਚਾ ਥੋੜਾ ਘਬਰਾ ਗਿਆ ਸੀ, ਉਹ ਮੈਡਮ ਦੇ ਚੋਟ ਲੱਗੀ ਹੈ ਜੀ।
ਕੀ ਲੱਗਦਾ ਕਿਹਦੀ ਅਣਗਹਿਲੀ ਹੈ ਕੀ ਅਹ,
ਬਾਕੀ ਅਣਗਹਿਲੀ ਹੈ ਜੀ ਸਕੂਲ ਪ੍ਰਸ਼ਾਸਨ ਵੱਲੋਂ। ਉਹ ਡਰਾਈਵਰ ਬੋਲ ਰਿਹਾ ਕਿ ਬੱਸ ਖਿੱਚਣੀ ਚਲੀ ਗਈ ਨਾ ਇੱਕ ਪਾਸੇ ਨੂੰ, ਉਹ ਸਟੀਅਰਿੰਗ ਕਹਿੰਦੇ।
ਬੱਸ ਨਵੀਂ ਸੀਗੀ ਜਾਂ?
ਬੱਸ ਜੀ ਬਹੁਤ ਪੁਰਾਣੀ ਹੈ।
ਕੀ ਮੰਗ ਕਰਦੇ ਤੁਸੀਂ ਇਹੋ ਜਿਹੇ ਅਹ, ਜਿਹੜੇ ਲਾਪਰਵਾਹੀ ਕਰਦੇ ਨੇ?
ਅਸੀਂ ਮੰਗ ਕਰਦੇ ਹਾਂ ਕਿ ਬੱਸਾਂ ਜੋ ਆ ਬੱਚਿਆਂ ਦੇ ਪੇਰੈਂਟਸ ਨੂੰ ਕੋਈ ਦਿੱਕਤ ਨਾ ਹੋਏ, ਬੱਸਾਂ ਨਿਊਲੀ ਉੱਥੇ ਹਾਇਰ ਕੀਤੀਆਂ ਜਾਣ ਤਾਂ ਕਿ ਬੱਚੇ ਆਪਣੇ ਮਾਂ ਪਿਓ ਕੋਲੋਂ ਟਾਈਮ ਟੂ ਟਾਈਮ ਘਰ ਪੁੱਜਣ। ਔਰ ਸਕੂਲ
ਸਕੂਲ ਪਰ ਸਕੂਲ ਪ੍ਰਬੰਧਕ ਵੀ ਆਇਆ ਤੇ ਮੌਕੇ ਤੇ ਫਿਰ?
ਹਾਂ, ਸਕੂਲ ਪ੍ਰਬੰਧਕ ਵੀ ਆਇਆ ਮੌਕੇ ਤੇ ਔਰ ਖਰੋਟੇ ਦੇ ਸਰਪੰਚ ਔਰ ਜੋ ਨੌਸ਼ਹਿਰੇ ਦੇ ਸਰਪੰਚ ਸਾਹਿਬ ਆਣਾ, ਉਹ ਵੀ ਮੌਕੇ ਤੇ ਪਹੁੰਚੇ ਜੀ।
ਖੁਰਦ ਪਿੰਡ ਦਾ ਸਰਪੰਚ ਹਾਂ ਸਰ।
ਕੀ ਹੋਇਆ ਤੁਹਾਡੇ ਪਿੰਡ ਦੇ ਲਾਗੇ ਬੱਸ ਪਲਟੀ ਹੈ, ਸਕੂਲੀ ਬੱਸ ਸੀਗੀ ਕੇਸੀਐਮ।
ਸਰ, ਜਦੋਂ ਬੱਸ ਡਿੱਗੀ ਆ, ਮੈਂ ਇਹ ਬਾਬੇ ਲੱਖ ਦਾਤੇ ਦੇ ਲਾਗੇ ਸੀ, ਮੈਨੂੰ ਕਿਸੇ ਦਾ ਮੈਸੇਜ ਆਇਆ, ਕਹਿੰਦੇ ਬੱਸ ਡਿੱਗੀ ਆ। ਜਦੋਂ ਮੈਂ ਇੱਥੇ ਪਹੁੰਚਿਆ ਤੇ ਅੱਗੇ ਬੱਚਿਆਂ ਨੂੰ ਕੱਢ ਰਹੇ ਸੀ। ਇੱਕ ਮੈਡਮ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਉਹਨਾਂ ਨੇ ਕਿਹਾ ਵੀ ਪਹਿਲੇ ਬੱਚਿਆਂ ਨੂੰ ਕੱਢੋ ਤੇ ਬਾਅਦ ਵਿੱਚ ਮੈਨੂੰ ਕੱਢੋ। ਉਹ ਮੈਡਮ ਨੂੰ ਸਾਰਿਆਂ ਨਾਲੋਂ ਬਾਅਦ ਵਿੱਚ ਕੱਢਿਆ ਤੇ ਬੱਚਿਆਂ ਨੂੰ ਚਲੋ ਮਾੜੀ ਮੋਟੀਆਂ ਖਰੋਚਾਂ ਆਈਆਂ ਨੇ। ਤੇ ਬੱਸ ਵਿੱਚ ਦੱਸਿਆ ਜਾਂਦਾ ਹੈ ਕਿ ਨਾ ਕੋਈ ਇਹਦਾ ਐਮਰਜੈਂਸੀ ਡੋਰ ਹੈ ਤੇ ਨਾ ਕੁਛ ਇਹਦਾ ਕੋਈ ਮਤਲਬ ਵੀ ਬਹੁਤ ਖਰਾਬੀ ਹੈ ਬੱਸ ਦੇ ਵਿੱਚ। ਕਹਿੰਦੇ ਵੀ ਹੈ ਇਹਦਾ ਜਿਹੜਾ ਹੈਂਡਲ ਹੈਗਾ ਜਿਹੜਾ ਮਤਲਬ ਵੀ ਐਮਰਜੈਂਸੀ ਨਹੀਂ, ਐਮਰਜੈਂਸੀ ਡੋਰ ਨਹੀਂ ਹੈਗਾ।
ਐਮਰਜੈਂਸੀ ਡੋਰ ਹੈਗਾ ਸੀਗਾ? ਅੱਛਾ, ਕਿੰਨੇ ਕੁ ਬੱਚੇ ਸੀਗੇ ਇਹਦੇ ਵਿੱਚ?
ਇਹਦੇ ਵਿੱਚ ਘੱਟੋ ਘੱਟ ਚਾਲੀ ਪੰਤਾਲੀ ਬੱਚੇ ਹੈਗੇ ਜੀ।
ਤੇ ਚ- ਬੱਚਿਆਂ ਦੇ ਵੀ ਲੱਗੀਆਂ ਸੱਟਾਂ ਮਾਮੂਲੀ?
ਬੱਚਿਆਂ ਦੇ ਸੱਟਾਂ ਲੱਗੀਆਂ ਥੋੜ੍ਹ, ਮਤਲਬ ਕੁਛ ਬੱਚਿਆਂ ਦੇ ਥੋੜ੍ਹੀਆਂ ਸੱਟਾਂ ਲੱਗੀਆਂ ਹੈਗੀਆਂ।
ਅ, ਪ੍ਰਬੰਧਕ ਆਏ ਸੀਗੇ ਸਕੂਲ ਦੇ, ਕੀ ਅ, ਆਸ਼ਵਾਸਨ ਦਿੱਤਾ ਤੇ ਕੀ ਕਹਿਣਾ ਚ- ਕਹਿ
ਪ੍ਰਬੰਧਕ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਮਤਲਬ ਵੀ ਅਸੀਂ ਬੱਸ ਕੱਲ੍ਹ ਤੋਂ ਨਵੀਂ ਭੇਜਾਂਗੇ ਤੇ ਇਹ ਜਿਹੜਾ ਡਰਾਈਵਰ ਆ ਅਸੀਂ ਇਹਨੂੰ ਵੀ ਨਹੀਂ ਭੇਜਾਂਗੇ, ਕਿਉਂਕਿ ਡਰਾਈਵਰ ਦੀ ਇਹਦੇ ਵਿੱਚ ਕੋਈ ਮਤਲਬ ਵੀ ਉਹ ਨਹੀਂ ਹੈ, ਬੱਸ 'ਚ ਪ੍ਰੋਬਲਮ ਆ ਜੋ ਵੀ ਹੈਗੀ ਆ।
ਬੱਸ ਪੁਰਾਣੀ ਸੀਗੀ?
ਬੱਸ ਪੁਰਾਣੀ ਹੈ ਤੇ ਉਹਦੀ ਵਜ੍ਹਾ ਕਰਕੇ ਮਤਲਬ ਵੀ ਉਹਦਾ ਹੈਂਡਲ ਲੌਕ ਹੋ ਗਿਆ ਤੇ ਉਹਦੀ ਵਜ੍ਹਾ ਕਰਕੇ ਬੱਸ ਜਿਹੜੀ ਆ ਉਹ
ਲੱਗਦਾ ਨਹੀਂ ਸਰਕਾਰ ਵੱਲੋਂ ਕਾਫੀ ਵਾਰੀ ਕਿਹਾ ਗਿਆ ਕਿ ਜਿਹੜੇ ਆਪਣੇ ਵਾਹਨ ਹੈ ਸਕੂਲੀ ਅ, ਨਵੇਂ ਰੱਖੇ ਜਾਣ, ਫਸਟ ਏਡ ਬਾਕਸ ਹੈਗੇ ਆ ਉਹ ਜਾਂ ਕਨੈਕਟਰ ਨਾਲ ਹੋਣ, ਲੱਗਦਾ ਨਹੀਂ ਲੋ- ਸਕੂਲ ਵਾਲੇ ਫਿਰ ਵੀ ਅਣਗਹਿਲੀ ਵਰਤਦੇ ਨੇ?
ਅਣਗਹਿਲੀ ਬਹੁਤ ਜ਼ਿਆਦਾ ਅਣਗਹਿਲੀ ਵਰਤਦੇ ਨੇ। ਚ- ਚੱਕਰ ਇਹ ਹੈ ਇਹਨਾਂ ਦਾ ਕਿ ਜਿੰਨੇ ਵੀ ਡਰਾਈਵਰ ਵੀ ਆ, ਮੈਂ ਡਰਾਈਵਰਾਂ ਨੂੰ ਵੀ ਅਪੀਲ ਕਰਦਾ ਕਿ ਬੱਸ ਵਾਲੇ ਜਿੰਨੇ ਮਤਲਬ ਵੀ ਬੱਚਿਆਂ ਦੀਆਂ ਬੱਸਾਂ ਆਉਂਦੀਆਂ ਨੇ, ਸਾਰੇ ਹੀ ਮਤਲਬ ਬਹੁਤ ਤੇਜ਼ ਬੱਸਾਂ ਚਲਾਉਂਦੇ ਨੇ ਤੇ ਬਹੁਤ ਅਣਗਹਿਲੀ ਹੁੰਦੀ ਹੈ ਇਹਨਾਂ ਦੀ। ਮੈਂ ਇਹਨਾਂ ਨੂੰ ਇਹ ਵਾਰ-ਵਾਰ ਕਹਿ ਕੇ ਵੀ ਦੇਖਿਆ, ਪਰ ਇਹ ਕਦੀ ਸੁਧਰਦੇ ਨਹੀਂ। ਮਤਲਬ ਇੱਕ ਇੱਕ ਬੱਚਾ ਸਾਰਿਆਂ ਦਾ ਤੇ ਕੋਈ ਮਤਲਬ ਇਹਨਾਂ ਵੱਲ ਗੌਰ ਨਹੀਂ ਕਰਦਾ। ਇਹ ਬੜੀ ਫਾਸਟ ਘਰ ਜਾਣ ਨੂੰ ਜਾਂ ਸਵੇਰੇ ਟਾਈਮ ਮਤਲਬ ਕੋਈ ਲਾਗੋਂ ਲੰਘਦਾ ਹੋਏਗਾ, ਭਾਵੇਂ ਉਹਨੂੰ ਵੀ ਫੰਡ ਮਾਰ ਕੇ ਚਲੇ ਜਾਣ, ਇਹ ਇੰਨੀ ਫਾਸਟ ਚਲਾਉਂਦੇ ਨੇ।
ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਾਰੀ ਗਲਤੀ ਮੈਂ ਆਪਣੇ ਉੱਪਰ ਲੈਣਾ, ਮੈਂ ਸਕੂਲ ਦੇ ਉੱਪਰ ਲੈਣਾ, ਉਹਦੇ ਤੋਂ ਬਾਅਦ ਕੁਝ ਨਹੀਂ ਕਹਿ ਸਕਦਾ। ਮੈਂ ਕਿਸੇ ਨਾਲ ਬਹਿਸ ਦਾ ਨਹੀਂ।
ਕੀ ਨਾ ਕੀ ਨਾ ਆਪਣਾ?
ਮੇਰਾ ਨਾਮ ਇੰਦਰਜੀਤ ਆ, ਮੈਂ ਓਨਰ ਹਾਂ ਕੇਸੀਐਮ ਸਕੂਲ ਦਾ। ਹਾਂਜੀ, ਮੈਂ ਹੋਰ ਕੁਝ ਨਹੀਂ ਕਹਿ ਸਕਦਾ ਕਿ ਮੈਂ ਗਲਤੀ ਹੈ, ਉਹ ਗਲਤੀ ਨੂੰ ਠੀਕ ਕਰਾਂਗਾ, ਉਹ 'ਚ ਕੋਈ ਗੱਲ ਨਹੀਂ ਹੈ ਬਸ।
ਗੱਡੀ ਪਾਸਿੰਗ ਸੀਗੀ, ਮਤਲਬ ਹੈ ਕਾਗਜ਼ ਪੱਤਰ ਗੱਡੀ ਦੇ ਪੂਰੇ?
ਹਾਂਜੀ ਹਾਂਜੀ, ਸਭ ਕੁਝ ਕਾਗਜ਼ ਪੱਤਰ ਹੈਗੇ ਜੀ ਇਹਦੇ।
ਕਿਹੜਾ ਮਾਡਲ ਹੈਗਾ ਗੱਡੀ ਦਾ?
ਇਹ ਕਿਹੜਾ ਕਿੰਨਾ ਮਾਡਲ ਆ ਵਿਜੇ ਨੂੰ ਪਤਾ ਜੀ, ਮੈਨੂੰ ਨਹੀਂ ਪਤਾ।
ਕਨੈਕਟਰ ਸੀਗਾ ਨਾਲ ਕੋਈ?
ਹਾਂਜੀ ਹਾਂਜੀ,
ਫਸਟ ਏਡ ਬਾਕਸ ਵਗੈਰਾ ਜਿੱਦਾਂ ਸਰਕਾਰ ਨੇ?
ਸਭ ਕੁਝ ਹੈਗਾ ਜੀ, ਸਭ ਕੁਝ ਹੈਗਾ ਜੀ।
ਸਰ, ਕਿਹਾ ਜਾ ਰਿਹਾ ਐਮਰਜੈਂਸੀ ਡੋਰ ਨਹੀਂ ਸੀ ਕੋਈ ਵੀ ਗੱਡੀ ਨੂੰ।
Hello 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 hello.
Camera person ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.